ਅਸੀਂ MSP guarantee ਕਾਨੂੰਨ ਬਣਾਵਾਂਗੇ ਤਾਂ ਉਹਦੇ ਤੋਂ ਵੀ ਭੱਜੀ ਆ। ਸਵਾਮੀਨਾਥਨ ਰਿਪੋਰਟ ਹੀ ਉਹਦੇ ਤੋਂ ਵੀ ਭੱਜੀ ਆ। ਜਿਹੜੇ ਲਖੀਮਪੁਰ ਖੀਰੀ ਵਾਲੇ ਸਾਡੇ ਸ਼ਹੀਦ ਹੋਏ ਸੀ, ਕਿਸਾਨ, ਮਜ਼ਦੂਰ ਔਰ ਨਾਲ ਪੱਤਰਕਾਰ ਭਾਈਚਾਰੇ ਵਾਲੇ ਲੋਕ, ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਸਰਕਾਰ ਕਹਿ ਕੇ ਮੁੱਕਰਦੀ ਆ। ਅਸੀਂ ਗੱਲਬਾਤ ਦੇ ਜ਼ਰੀਏ ਅਸੀਂ ਹੱਲ ਕਰਨਾ ਚਾਹੁੰਦੇ ਆ। ਉਹਨਾਂ ਦੇ ਕਹੇ ਤੇ ਆਪਾਂ ਉੱਠ ਕੇ ਆਏ ਸੀ, ਪਰ ਹੁਣ ਅਸੀਂ ਵੱਡੀ ਤਿਆਰੀ ਨਾਲ ਫੇਰ ਦੁਬਾਰਾ ਜਾ ਰਹੇ ਹਾਂ।
ਬਾਈ ਜੀ, ਹੁਣ ਦਿੱਲੀ ਵੱਲ ਨੂੰ ਤਿਆਰੀ ਹੈ, ਦਿੱਲੀ ਵੱਲ ਨੂੰ ਜਾ ਰਹੇ ਹੋ?
ਬਿਲਕੁਲ ਜੀ, ਦਿੱਲੀ ਦੀ ਤਿਆਰੀ ਆ, ਅਸੀਂ ਕੱਲ ਦੇ ਚੱਲੇ ਆ। ਅੱਜ ਅਸੀਂ ਉੱਥੇ ਜਾਵਾਂਗੇ, ਫਤਿਹਗੜ੍ਹ ਸਾਹਿਬ ਰੁਕਾਂਗੇ। ਉਸ ਤੋਂ ਬਾਅਦ ਦੇ ਵਿੱਚ ਜੋ ਵੀ ਹੁਕਮ ਅਗਲਾ ਉਹ ਚੱਲਾਂਗੇ।
ਅਜੇ ਮੀਟਿੰਗ ਤਾਂ ਅੱਜ ਸ਼ਾਮ ਨੂੰ ਹੋਣੀ ਹੈ, ਮੀਟਿੰਗ ਤੋਂ ਪਹਿਲਾਂ ਪਹਿਲਾਂ ਦੇ?
ਦੇਖੋ, ਸਰਕਾਰ ਨਾਲ ਪਹਿਲਾਂ ਵੀ ਸਾਡੀਆਂ 11 ਮੀਟਿੰਗਾਂ ਹੋਈਆਂ, ਜਿਹਦੇ ਵਿੱਚ ਸਰਕਾਰ ਆਪਣੇ ਕਹੇ ਤੋਂ ਪਿੱਛੇ ਗਈ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਅਸੀਂ MSP guarantee ਕਾਨੂੰਨ ਬਣਾਵਾਂਗੇ ਤਾਂ ਉਹਦੇ ਤੋਂ ਵੀ ਭੱਜੀ ਆ। ਸਵਾਮੀਨਾਥਨ ਰਿਪੋਰਟ ਹੀ ਉਹਦੇ ਤੋਂ ਵੀ ਭੱਜੀ ਆ। ਜਿਹੜੇ ਲਖੀਮਪੁਰ ਖੀਰੀ ਵਾਲੇ ਸਾਡੇ ਸ਼ਹੀਦ ਹੋਏ ਸੀ, ਕਿਸਾਨ, ਮਜ਼ਦੂਰ ਔਰ ਨਾਲ ਪੱਤਰਕਾਰ ਭਾਈਚਾਰੇ ਵਾਲੇ ਲੋਕ, ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਕਿਉਂਕਿ ਕਹਿ ਕੇ ਜਿਹੜੇ ਸਾਡੇ ਉੱਥੇ 750 ਦੇ ਕਰੀਬ ਕਿਸਾਨ ਸ਼ਹੀਦ ਹੋਏ, ਜਿਨ੍ਹਾਂ ਨੂੰ ਕਹਿ ਰਹੇ ਸੀ ਵੀ ਉਹਨਾਂ ਨੂੰ ਨਾ ਅਜੇ ਤੱਕ ਕੰਪਨਸੇਸ਼ਨ ਮਿਲੀ, ਨਾ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ ਮਿਲੀ। ਸਰਕਾਰ ਕਹਿ ਕੇ ਮੁੱਕਰਦੀ ਆ। ਅਸੀਂ ਗੱਲਬਾਤ ਦੇ ਜ਼ਰੀਏ ਅਸੀਂ ਹੱਲ ਕਰਨਾ ਚਾਹੁੰਦੇ ਆ, ਪਰ ਜੇ ਸਰਕਾਰ ਕਰਨਾ ਚਾਹਵੇ ਤੇ ਕਰ ਵੀ ਸਕਦੀ ਆ, ਕਿਉਂਕਿ ਅੱਗੇ 2 ਸਾਲ ਦਾ ਸਮਾਂ ਉਹਨਾਂ ਦੇ ਕਹੇ ਤੇ ਆਪਾਂ ਉੱਠ ਕੇ ਆਏ ਸੀ, ਪਰ ਹੁਣ ਅਸੀਂ ਵੱਡੀ ਤਿਆਰੀ ਨਾਲ ਫੇਰ ਦੁਬਾਰਾ ਜਾ ਰਹੇ ਹਾਂ। ਵੱਡੇ ਤਰੀਕੇ ਨਾਲ ਜਾਵਾਂਗੇ, ਪਰ ਹੁਣ ਜਿੰਨਾ ਚਿਰ ਉਹ ਲਿਖਤੀ ਨਹੀਂ ਦਿੰਦੇ, ਓਨਾ ਚਿਰ ਨਹੀਂ ਉੱਠਾਂਗੇ।
ਹਰਿਆਣੇ ਤੇ ਦਿੱਲੀ ਦੇ ਵਿੱਚ ਤਾਂ ਬੜੀਆਂ ਤਿਆਰੀਆਂ ਕਰ ਲਈਆਂ ਉਹਨਾਂ ਨੇ, ਕਿੱਲ ਗੱਡ ਲਏ ਸੜਕਾਂ ਦੇ ਉੱਤੇ, ਰੋਕਣ ਨੂੰ ਪੂਰਾ ਪ੍ਰੋਗਰਾਮ ਲਾ ਲਿਆ ਦਾ।
ਦੇਖੋ ਜੀ, ਉਹ ਸਰਕਾਰਾਂ ਵੱਡੀਆਂ ਹੁੰਦੀਆਂ, ਸਰਕਾਰ ਕੋਲ ਜਿਹੜੀ ਆ ਪਾਵਰ ਉਹ ਵੱਡੀ ਆ, ਪਰ ਸਰਕਾਰ ਕੋਈ ਵੀ ਲੋਕਾਂ ਤੋਂ ਵੱਡੀ ਨਹੀਂ ਹੁੰਦੀ, ਕਿਉਂਕਿ ਲੋਕਤੰਤਰ ਦਾ ਹੀ ਰਾਜ ਹੁੰਦਾ ਤੇ ਲੋਕਾਂ ਨੇ ਚੁਣੀਆਂ ਹੋਈਆਂ ਸਰਕਾਰਾਂ ਨੇ। ਤੇ ਇਹ ਉਹਨਾਂ ਆਮ ਲੋਕਾਂ ਵਾਸਤੇ ਹੀ ਕਿੱਲ ਲਾ ਰਹੇ ਨੇ, ਕਿਉਂਕਿ ਜਿਨ੍ਹਾਂ ਦੇ ਟੈਕਸਾਂ ਤੋਂ ਇਹ ਕਿੱਲ ਬਣਦੇ ਨੇ। ਤੇ ਅਸੀਂ ਜੇ ਲਾਉਣਾ ਜਾਣਦੇ ਤੇ ਅਸੀਂ ਪੁੱਟਣਾ ਵੀ ਜਾਣਦੇ ਹਾਂ। ਹਾਂਜੀ।
ਪੁੱਟ ਲੋਗੇ ਐਤਕੀ ਕਿੱਲ ਗਾਂਹ?
ਬਿਲਕੁਲ ਜੀ, ਜੇ ਨਾ ਹੀ ਕੋਈ ਮਸਲਾ ਹੱਲ ਹੁੰਦਾ ਤੇ ਕੱਲ ਨੂੰ ਤੁਸੀਂ ਵੀ ਉੱਥੇ ਹੋਣਾ, ਅਸੀਂ ਵੀ ਉੱਥੇ ਹੋਣਾ, ਦੱਸਾਂਗੇ ਵੀ ਕਿਸ ਤਰ੍ਹਾਂ ਪੁੱਟੇ ਜਾਂਦੇ ਆ ਜੀ। ਹਾਂ।
ਕਿਸਾਨ ਜਿਹੜੇ ਨੇ ਉਹ ਤਿਆਰ ਨੇ, ਕਹਿੰਦੇ ਕਿੱਲ ਜੇ ਲਾਏ ਉਹਨਾਂ ਨੇ ਤੇ ਅਸੀਂ ਪੁੱਟਣਾ ਵੀ ਜਾਣਦੇ ਆ। ਜੇ ਮਸਲਾ ਹੱਲ ਅੱਜ ਨਹੀਂ ਹੁੰਦਾ ਤੇ ਕੱਲ ਨੂੰ ਦਿੱਲੀ ਵੱਲ ਨੂੰ ਕੂਚ ਕੀਤੀ ਜਾਵੇਗੀ।
Subscribe to Oneindia channel and never miss an update.